ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਤੇ ਕੁਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ। ਮੈਂ ਯੂ ਐਸ ਰਹਿੰਦਾ ਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ। ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਹੈ। ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ, ਅਸੀਂ ਸਕੈਨ ਕਰਨਾ। ਉਹਦੇ ਉੱਤੇ ਕੰਗਣਾ ਭੜਕ ਗਈ ਤੇ ਉਹਨੂੰ ਖਾਲਿਸਤਾਨੀ ਦਾ ਧੱਬਾ ਲਾ ਤਾ ਉਹਦੇ ਉੱਤੇ, ਕਿਉਂਕਿ ਉਹਦੇ ਨੇਮ ਪਲੇਟ 'ਤੇ ਕੌਰ ਲਿਖਿਆ ਹੋਇਆ ਸੀ। ਤੇ ਜੋ ਵੀ ਸਿੰਘ ਜਾਂ ਕੌਰ ਆ, ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਿਸਤਾਨੀ ਹੈ, ਇਹ ਮਾਓਵਾਦੀ ਹੈ, ਪੱਖਵਾਦੀ ਹੈ, ਪੱਖਵਾਦੀ ਹੈ। ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ, ਉਹ ਹਮੇਸ਼ਾ ਭੜਕਾਊ ਬਿਆਨ ਆਏ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ। ਤੇ ਜਦੋਂ ਉਹਨੂੰ ਕੁਲਜਿੰਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ, ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਓ, ਅਸੀਂ ਸਕੈਨ ਕਰਨਾ, ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ, ਉਹਦੀ ਕੋਈ ਵੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇੱਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ। ਇਹਦਾ ਸਾਰਾ ਇੱਕ ਪਲੈਟ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਆ। ਤੇ ਸੋ ਅਸੀਂ ਸਾਰਾ ਪਰਿਵਾਰ, ਸਾਡਾ ਸਾਰਾ ਨਗਰ, ਸਰਪੰਚ ਸਾਹਿਬ, ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ, ਸਾਡੇ ਨਾਲ ਸਾਰਾ ਪੰਜਾਬ ਹੈ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾ ਵਾ, ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ। ਸੋ ਇਹ ਕੰਗਣਾ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਜਦੋਂ ਵੀ ਬੋਲਦੀ ਆ, ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪੁਰਜੋਰ ਨਿੰਦਿਆ ਕਰਦੇ ਹਾਂ।
ਇੱਕ ਦੱਸਿਆ ਜਾ ਰਿਹਾ ਵੀ ਜਿਹੜਾ ਕਿ ਉਹਦੇ ਉੱਤੇ ਕੁਲਵਿੰਦਰ ਕੌਰ ਉੱਤੇ ਜਿਹੜਾ ਕਿ ਪਰਚਾ ਵੀ ਦਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ।
ਹਾਂਜੀ, ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਨੂੰ ਸਸਪੈਂਡ ਤਾਂ ਕਰ ਦਿੱਤਾ ਏ, ਪਰ ਉਹਦੇ 'ਤੇ ਜਿਹੜਾ ਪਰਚਾ ਆਇਆ, ਜੇ ਪਰਚਾ ਕੀਤਾ ਹੈ ਤੇ ਉਹ ਔਨ ਡਿਊਟੀ ਆ, ਉਹਨੇ ਕੋਈ ਕੋਈ ਗਲਤ ਉਹਨੂੰ ਆਪ 'ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ। ਜੇ ਪਰਚਾ ਕੁਲਜਿੰਦਰ ਕੌਰ 'ਤੇ ਹੋਇਆ ਤੇ ਪਰਚਾ ਉਹਦੇ ਉੱਤੇ ਵੀ, ਕੰਗਣਾ 'ਤੇ ਵੀ ਬਣਦਾ ਹੈ। ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਵਾ, ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣ ਡੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ। ਜੇ ਜੇ ਕੁਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰੋਬਰ ਕੰਗਣਾ ਵੀ ਦੋਸ਼ੀ।